ਭਾਰਤ ਦਾ ਵੀ ਅਸਲੀ ਹੈ, ਦੇਖ ਲਓ ਮਾੜਾ।
ਕਾਨਫਰੰਸ ਕੀਤੀ ਹੈ, ਕਿਸ ਮੁੱਦਿਆਂ ਨੂੰ ਲੈ ਕੇ?
ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਅਸੀਂ ਸਾਰੇ ਹਾਜ਼ਰ ਹੋਏ ਹਾਂ। ਕਮਲ ਜੀ, ਸਾਡੇ ਪ੍ਰੋਫੈਸਰ ਸਾਹਿਬ, ਅ, ਛਾਪਾ ਜੀ, ਅ, ਗੋਲਡੀ ਜੀ ਯੂ ਐਸ ਏ ਤੋਂ ਆਏ ਨੇ, ਸ਼ਰਮਾ ਜੀ, ਸਾਰੇ ਹੀ ਸਤਿਕਾਰਯੋਗ, ਕਿ ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਜੋ ਮਾਧੋ ਦਾਸ ਬੈਰਾਗੀ ਦੇ ਰੂਪ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਿਲਾਪ ਹੋਇਆ, ਉਸ ਮਿਲਾਪ ਤੋਂ ਬਾਅਦ ਚੱਪੜਚਿੜੀ ਪਹੁੰਚੇ। ਚੱਪੜਚਿੜੀ ਆ ਕੇ ਜੋ ਉਹਨਾਂ ਨੇ ਵਜ਼ੀਰ ਖਾਨ ਦਾ ਖਾਤਮਾ ਕੀਤਾ, ਸਰਹੰਦ ਫਤਿਹ ਕੀਤੀ, ਉਹ ਸਰਹੰਦ ਫਤਿਹ ਦਿਵਸ ਦਾ ਇਤਿਹਾਸਕ ਦਿਹਾੜਾ ਅਸੀਂ ਤੇਰਾਂ ਮਈ ਨੂੰ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਇੱਕ ਵਿਸ਼ਾਲ ਫਤਿਹ ਮਾਰਚ ਕੱਢ ਰਹੇ ਹਾਂ, ਤੇਰਾਂ ਮਈ ਸਵੇਰੇ ਅੱਠ ਵਜੇ, ਜਿਹੜਾ ਕਿ ਮੁੱਲਾਂਪੁਰ, ਵੱਖ-ਵੱਖ ਸ਼ਹਿਰਾਂ ਵਿੱਚ ਦੀ ਹੁੰਦਾ ਹੋਇਆ ਚੱਪੜਚਿੜੀ ਪਹੁੰਚੇਗਾ, ਚੰਡੀਗੜ੍ਹ ਦੇ ਨਜ਼ਦੀਕ। ਉਸ ਤੋਂ ਬਾਅਦ ਸ਼ਾਮ ਨੂੰ ਉਹ ਸਰਹੰਦ ਪਹੁੰਚੇਗਾ। ਅੱਜ ਮੈਂ ਕਹਿੰਦਾ ਲੋੜ ਹੈ ਕਿ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰੀਏ ਜਿਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਜਿਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਸੱਤ ਸੌ ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ ਕੀਤਾ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ "ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ"। ਅੱਜ ਇਹ ਸਿੱਕਾ ਦੀ ਵੀ ਅਸੀਂ ਕਾਪੀ ਪ੍ਰੈਸ ਨੂੰ ਅ, ਦਿਖਾਉਣ ਦੇ ਲਈ ਲੈ ਕੇ ਆਏ ਹਾਂ ਕਿ ਇਹ ਉਹ ਸਿੱਕਾ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਬਾਬਾ ਬੰਦਾ ਬਹਾਦਰ ਨੇ ਜਾਰੀ ਕੀਤਾ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇੱਕ ਗੌਰਵਮਈ ਇਤਿਹਾਸ ਰਚਣ ਵਾਲੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ। ਆਓ, ਸਰਹੰਦ ਫਤਿਹ ਦਿਵਸ ਦਾ ਇਤਿਹਾਸਕ ਦਿਹਾੜਾ ਤੇਰਾਂ ਮਈ ਸਵੇਰੇ ਅੱਠ ਵਜੇ ਬਾਬਾ ਬੰਦਾ ਬਹਾਦਰ ਭਵਨ ਰਕਬਾ, ਨੇੜੇ ਮੁੱਲਾਂਪੁਰ, ਡਿਸਟ੍ਰਿਕਟ ਲੁਧਿਆਣਾ ਤੋਂ ਵੱਡਾ ਵਿਸ਼ਾਲ ਫਤਿਹ ਮਾਰਚ ਰਵਾਨਾ ਹੋਏਗਾ, ਜਿਹੜਾ ਕਿ ਲੁਧਿਆਣਾ, ਸਮਰਾਲਾ, ਖਮਾਣੋ, ਖਰੜ, ਮੋਰਿੰਡਾ ਹੁੰਦਾ ਹੋਇਆ ਚੱਪੜਚਿੜੀ ਪਹੁੰਚੇਗਾ ਤੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਈਏ, ਉਸ ਮਹਾਨ ਯੋਧੇ ਜਰਨੈਲ ਨੂੰ ਆਪਣਾ ਸਤਿਕਾਰ ਭੇਟ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹਾਦਰ ਦੇ ਫਾਊਂਡੇਸ਼ਨ ਦੇ ਪ੍ਰਧਾਨ ਸਾਹਿਬ ਕ੍ਰਿਸ਼ਨ ਕੁਮਾਰ ਬਾਵਾ ਜੀ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਬਾਰੇ ਸਾਰੀ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ ਔਰ ਨਾਲ ਹੀ ਇੱਕ ਪ੍ਰੈਸ ਵਾਲੇ ਵੀਰ ਜੀ ਨੇ ਪੁੱਛਿਆ ਸੀ ਕਿ ਜਿਹੜਾ ਪਹਿਲਗਾਮ ਦੇ ਵਿੱਚ ਇਹ ਬਹੁਤ ਮਾੜਾ ਕਾਂਡ ਹੋਇਆ ਹੈ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਵੱਲੋਂ ਤੇ ਮੈਂ ਦਾਸ ਅਮਰੀਕਾ ਤੋਂ, ਯੂ ਐਸ ਏ ਤੋਂ, ਨਰੀ Sikhs of America U S A, ਮੈਂ ਨਿਊ ਜਰਸੀ ਦਾ ਪ੍ਰੈਜ਼ੀਡੈਂਟ ਹਾਂ ਜੀ। ਅਸੀਂ ਇਹਨੂੰ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦੇ ਹਾਂ, ਕਿਉਂਕਿ ਸਿੱਖ ਨੂੰ ਇੱਕੋ ਹੀ ਹੁਕਮ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਵੋ।
ਏਕੇ ਪਹਿਚਾਨ ਹੋ।
ਤੇ ਕਲਗੀਧਰ ਪਿਤਾ ਨੇ ਕਿਹਾ, ਨੈਣ ਏਕੋ ਬੈਨ ਏਕੋ। ਤੇ ਸਿੱਖ ਨੇ ਜਦੋਂ ਵੀ ਅਰਦਾਸ ਕਰਨੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਮੰਗਣ ਵਾਲੇ ਹਾਂ, ਨਿਤਾ ਪ੍ਰਤੀ ਜਲ ਹੋਵੇ, ਥਲ ਹੋਵੇ, ਆਕਾਸ਼ ਹੋਵੇ, ਪਤਾਲ ਹੋਵੇ, ਲੱਖਾਂ ਸਿੰਘ ਹੋਣ, ਉਹਨਾਂ ਇੱਕੋ ਹੀ ਕਹਿਣਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਔਰ ਅਸੀਂ ਇਹਨਾਂ ਸ਼ਬਦਾਂ ਦੇ ਨਾਲ ਹੀ ਉਹ ਜਿਹੜੇ ਪਰਿਵਾਰ ਵਿਚਾਰਿਆਂ ਨੂੰ ਇੰਨਾ ਦੁੱਖ ਹੋਇਆ, ਜਿੰਨੀ ਤਕਲੀਫ ਹੋਈ ਹੈ, ਸਾਰੇ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਭਾਰਤ ਦੇਸ਼, ਭਾਰਤ ਤੋਂ ਬਾਹਰ ਰਹਿੰਦੇ ਵੀ ਸਾਰੇ ਜਿੰਨੇ ਭਾਰਤ ਵਾਸੀ ਨੇ ਔਰ ਦੁਨੀਆ ਦੇ ਲੋਕ ਸਾਰੇ ਉਹਨਾਂ ਦੇ ਨਾਲ ਨੇ। ਇਹਨਾਂ ਸ਼ਬਦਾਂ ਦੇ ਨਾਲ ਹੀ ਅਸੀਂ ਇਹ ਚਾਹੁੰਦੇ ਹਾਂ ਕਿ ਵਾਹਿਗੁਰੂ ਉਹਨਾਂ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਮਗਰੋਂ ਦੇਵੇ ਤੇ ਚੜ੍ਹਦੀ ਕਲਾ 'ਚ ਰੱਖਣ। ਤੇ ਜੋ ਸਿੱਖ ਰਾਜ ਦਾ ਬਾਬਾ ਜੀ ਨੇ ਹੁਕਮ ਦਿੱਤਾ, ਬਾਬਾ ਜੀ ਦੇ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ, ਜੋ ਰਾਜ ਆਪ ਜੀ ਨੂੰ ਪਤਾ ਹੀ ਹੈ ਕਿ ਦੁਨੀਆ ਦੇ ਵਿੱਚ ਮੰਨਿਆ ਹੈ। ਇਸ ਕਰਕੇ ਅਸੀਂ ਉਸ ਦਿਹਾੜੇ ਨੂੰ ਮਨਾਈਏ ਔਰ ਸਿੱਖ ਪਰੰਪਰਾਵਾਂ ਦੇ ਉੱਤੇ ਚੱਲੀਏ, ਭਾਰਤ ਦੀਆਂ ਪਰੰਪਰਾਵਾਂ ਤੇ ਚੱਲੀਏ, ਦੇਸ਼ ਨੂੰ ਮਜ਼ਬੂਤ ਕਰੀਏ ਔਰ ਦੇਸ਼ ਦੇ ਵਿੱਚ ਸ਼ਾਂਤੀ ਹੋਵੇ, ਤਰੱਕੀ ਹੋਵੇ, ਵਧੀਆ ਹੋਵੇ, ਸਭ ਕੁਝ ਠੀਕ ਠਾਕ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਹੀ ਦਾਸ ਤੁਹਾਨੂੰ ਸਾਰੇ ਪ੍ਰੈਸ ਮੀਡੀਆ ਨੂੰ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੱਥੇ ਆਏ, ਸਾਨੂੰ ਦਰਸ਼ਨ ਦਿੱਤੇ।
ਤੁਸੀਂ ਬੋਲਣਾ ਕੁਛ?
ਇੱਕ ਇੱਕ ਨਾ ਆਪਾਂ ਇੱਕ ਵੀਡੀਓ ਕਰਨੀ ਹੈ ਛੋਟੀ।